ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ, ਵੀਡੀਓ ਬਣਾਉਣ ਦਾ ਮਕਸਦ ਆ ਬਾਬਿਓ, ਨਰਮੇ ਖਰਾਬ ਹੋਏ ਪਏ ਨੇ, ਜਿਹੜੇ ਮੀਂਹ ਦੇ ਕਾਰਨ ਨਰਮੇ ਬਹੁਤ ਖਰਾਬ ਹੋਏ ਪਏ ਨੇ ਬਾਈ। ਦਿਹਾੜੀ ਨਹੀਂ ਬਣਦੀ, ਬੰਦੇ ਜਿਹੜੇ ਨਰਮਾ ਚੁਗਣ ਗਏ ਹੋਏ ਨੇ ਗਰੀਬ ਲੋਕ, ਉਹਨਾਂ ਦੀ ਦਿਹਾੜੀ ਨਹੀਂ ਬਣਦੀ। ਚਾਰ ਪੰਜ ਜਾਣੇ ਤੋਂ ਮਸਾਂ ਤੀਹ ਪੈਂਤੀ ਚਾਲੀ ਕਿੱਲੋ ਮਸਾਂ ਚੁਗਿਆ ਜਾਂਦਾ ਗਾ ਬਾਈ। ਤੇ ਫਿਰ ਹੁਣ ਇੱਕ ਜ਼ਿਮੀਂਦਾਰ ਬਾਈ ਨੇ ਕਿਹਾ ਗਾ ਵੀ ਬਾਈ ਨਰਮਾ ਖਰਾਬ ਹੋਇਆ ਪਿਆ, ਤੁਹਾਡੀ ਦਿਹਾੜੀ ਨਹੀਂ ਬਣਦੀ। ਉਹਨੇ ਕਿਹਾ ਬਈ ਜਿਹੜੇ ਟਿੰਡੇ ਨਹੀਂ ਤੋਂ ਮਤਲਬ ਨਿਕਲਦੇ ਵੀ ਉਹ ਤੋੜ ਕੇ ਆਹ ਬੋਰੀ ਦੇ ਵਿੱਚ ਪਾਈ ਜਾਓ ਵੀ ਤੁਹਾਡਾ ਭਾਈ ਵਜਨ ਤੁਲੂਗਾ। ਬਹੁਤ ਵਧੀਆ ਬਾਈ ਨੇ ਗੱਲ ਕਹੀ ਆ, ਨਹੀਂ ਤਾਂ ਛੱਡ ਕੇ ਭੱਜਣ ਵਾਲੀ ਗੱਲ ਹੋਈ ਪਈ ਸੀ ਬਾਈ। ਠੀਕ ਆ, ਹੁਣ ਬਾਈ ਅਸੀਂ ਜਿਹੜਾ ਨਰਮਾ ਚੁਗਿਆ ਜਾਂਦਾ ਤਾਂ ਚੁਗ ਲੈਂਦੇ ਹਾਂ ਜਿਹੜਾ, ਤੇ ਨਹੀਂ ਫਿਰ ਅਸੀਂ ਤੋੜ ਕੇ ਟਿੰਡੇ ਬੋਰੀ ਦੇ ਵਿੱਚ ਪਾਈ ਜਾਂਦੇ ਹਾਂ। ਮੇਰੀ ਬੇਨਤੀ ਆ ਪੰਜਾਬ ਸਰਕਾਰ ਨੂੰ ਵੀ, ਹਰਿਆਣਾ ਸਰਕਾਰ ਨੂੰ ਵੀ, ਵੀ ਨਾਲੇ ਜਿਹੜੇ ਚੁਗਣ ਵਾਲੇ ਬੰਦੇ ਨੇ ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਨਾਲੇ ਜਿਹਦੇ ਨਰਮਾ ਉਹਨਾਂ ਨੂੰ ਤਾਂ ਮਿਲਣਾ ਹੀ ਚਾਹੀਦਾ ਬਾਈ। ਕਿਉਂ ਬਾਈ ਨਰਮੇ ਜਮ੍ਹਾਂ ਹੀ ਨਹੀਂ ਹੋਏ ਬਾਈ, ਜਮਾਂ ਹੀ ਰੱਬ ਨੇ ਪੱਟੀ ਮੇਸ ਕਰਤੀ ਬਾਈ। ਨਾ ਨਰਮਾ ਚੁਗਣ ਯੋਗ ਛੱਡਿਆ ਬਾਈ, ਨਾ ਦੇਖਣ ਯੋਗ ਛੱਡਿਆ ਬਾਈ। ਤੇ ਇਸ ਕਰਕੇ ਮੇਰੀ ਬੇਨਤੀ ਆ ਪੰਜਾਬ ਸਰਕਾਰ, ਹਰਿਆਣਾ ਸਰਕਾਰ ਨੂੰ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਬਈ। ਕਿਸਾਨ ਵੀਰਾਂ ਨੂੰ ਬੇਨਤੀ ਆ ਵੱਧ ਤੋਂ ਵੱਧ ਸ਼ੇਅਰ ਕਰੋ, ਮਜ਼ਦੂਰ ਵੀਰਾਂ ਨੂੰ ਜਿਹੜੇ ਨਰਮਾ ਚੁਗਣ ਆਏ ਹੋਏ ਨੇ, ਚੁਗਦੇ ਨੇ, ਉਹਨਾਂ ਨੂੰ ਬੇਨਤੀ ਆ ਬਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਸਰਕਾਰ ਦੇ ਲਵੇ ਇਹ ਪਹੁੰਚਣੀ ਚਾਹੀਦੀ ਹੈ ਵੀਡੀਓ। ਤੇ ਗੱਲ ਕਰ ਵੀ ਪਤਾ ਕੀ ਆ, ਇੱਕ ਦੂਜੇ ਦੇ ਮਗਰ ਨਹੀਂ ਕੋਈ ਲੱਗਦਾ। ਸਰਕਾਰ, ਪੰਜਾਬ ਸਰਕਾਰ, ਹਰਿਆਣਾ ਸਰਕਾਰ ਕੋਈ ਕੁਛ ਨਹੀਂ ਕਰਦੀ। ਤੇ ਆਹ ਨਰਮਾ ਜਮਾਂ ਹੀ ਬੇਕਾਰ ਆ ਬਾਈ, ਜਮਾਂ ਹੀ। ਜਿਹੜੇ ਮਤਲਬ ਹੁਣ ਆਹ ਟਿੰਡੇ ਨੇ, ਆਹ ਖਰਾਬ ਹੋਏ ਜਮਾਂ ਹੀ, ਲੈ ਇਹ ਅਸੀਂ ਤੋੜ ਤੋੜ ਬਾਈ ਅੱਡ ਬੋਰੀਆਂ 'ਚ ਪਾਈ ਜਾਂਦੇ ਹਾਂ। ਤੇ ਕਿਸਾਨ ਭਰਾ ਕਹਿੰਦਾ ਵੀ ਅਸੀਂ ਭਾਈ ਇਹਦਾ ਵੀ ਵਜਨ ਤੁਹਾਨੂੰ ਮਤਲਬ ਦੇਵਾਂਗੇ, ਠੀਕ ਆ। ਤੇ ਬਈ ਕਿਸਾਨ ਵੀ ਕਿੱਧਰ ਭੱਜੂ ਤੇ ਮਜ਼ਦੂਰ ਵੀ ਕਿੱਧਰੇ ਨਹੀਂ ਭੱਜ ਸਕਦਾ, ਠੀਕ ਆ। ਰਲ ਕੇ ਸਾਰੇ ਜਾਣੇ ਪੰਜਾਬ ਸਰਕਾਰ, ਹਰਿਆਣਾ ਸਰਕਾਰ ਨਾਲ ਸੰਘਰਸ਼ ਵਿੱਢੋ ਤੇ ਮੁਆਵਜ਼ਾ ਪਵਾਓ ਬਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।